ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ ਜੀ ਆਪਣਾ HF ਗਾਂ ਬਨਾਮ ਜਰਸੀ ਗਾਂ। ਦੋਨਾਂ ਦੀ ਆਪਸ ਵਿੱਚ ਤੁਲਨਾ ਕੀਤੀ ਜਾਊਗੀ ਕਿ ਕਿਹੜੀ ਗਾਂ ਕਿਸ ਖੇਤਰ ਵਿੱਚ ਵਧੀਆ ਹੈ ਤੇ ਕਿਹੜੀ ਗਾਂ ਕਿਸ ਖੇਤਰ ਵਿੱਚ ਵਧੀਆ ਹੈ। ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਜੀ ਗੱਲ ਕਰਦੇ ਹਾਂ ਜੀ HF, ਜਿਹਦਾ ਪੂਰਾ ਨਾਂ ਹੈਗਾ ਜੀ ਹੋਲਸਟਿਨ ਫਰੀਜ਼ੀਅਨ। ਠੀਕ ਆ ਜੀ। ਮੂਲ ਇਹਦਾ ਹੈਗਾ ਜੀ ਦੇਸ਼ ਹੈਗਾ ਵਾ ਜੀ ਨੀਦਰਲੈਂਡ ਦੇਸ਼ ਦੀ ਇਹ ਗਾਂ ਵਾ। ਤੇ ਦੁੱਧ ਦੀ ਜੇ ਪੈਦਾਵਾਰ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਘੱਟ ਤੋਂ ਘੱਟ 20 ਲੀਟਰ ਤੋਂ ਘੱਟ ਤਾਂ ਜੀ ਕੋਈ ਗਾਂ ਇਹਨਾਂ ਦੀ ਹੈ ਹੀ ਨਹੀਂ। ਤੇ ਔਸਤ ਗਾਂ ਇਹ ਦੁੱਧ 40 ਲੀਟਰ ਤੱਕ ਦੇ ਰਹੀ ਹੈ ਜੀ HF। ਤੇ 40 ਲੀਟਰ ਤੋਂ ਪਲੱਸ ਵਾਲੇ ਵੀ ਬੁੱਲ HF ਦੇ ਪਹੁੰਚ ਚੁੱਕੇ ਆ ਜੀ ਆਪਣੇ ਸੀਮਨ ਇੰਪੋਰਟ ਹੋ ਕੇ, ਜਿਨ੍ਹਾਂ ਦੀ ਪੂਰੀ ਡਿਟੇਲ ਮੈਂ ਤੁਹਾਨੂੰ ਆਪਣੇ ਚੈਨਲ ਤੇ ਪਹਿਲਾਂ ਹੀ ਵੀਡੀਓ ਸ਼ੇਅਰ ਕਰ ਚੁੱਕਿਆ ਜੀ, ਕਿ ਤੁਸੀਂ ਜਾ ਕੇ ਦੇਖ ਚੁੱਕੇ ਹੋ ਜੀ। ਤੇ 50 ਤੋਂ 55 ਲੀਟਰ ਤੱਕ ਜੀ ਇਹ ਆਪਣੀਆਂ ਗਾਈਆਂ ਦੁੱਧ ਦੇ ਰਹੀਆਂ ਵਾ ਅੱਜ ਦੀ ਤਰੀਕ ਵਿੱਚ HF ਦੀਆਂ। ਠੀਕ ਹੈ ਜੀ। ਤੇ ਜੇ ਆਪਾਂ ਚਰਬੀ ਦੀ ਗੱਲ ਕਰੀਏ, ਫੈਟ ਦੀ, ਜਿਹੜੀ ਆਪਾਂ ਨੂੰ ਦੁੱਧ ਵਿੱਚ ਆਪਾਂ ਕਹਿ ਦਿੰਦੇ ਫੈਟ ਕਿੰਨੀ ਆਈ, 3.5 ਤੋਂ ਲੈ ਕੇ 4 ਤੱਕ ਜੀ ਔਸਤ ਇਹਦੀ ਫੈਟ ਆ ਰਹੀ ਆ। ਠੀਕ ਹੈ ਜੀ। ਤੇ ਦੁੱਧ ਦੀ ਜਿਹੜੀ ਮਾਰਕੀਟ ਵਿੱਚ ਕੀਮਤ ਆ ਜੀ ਇਹ ਇਹਦੀ, ਉਹ ਜੀ ਇਹਦੀ ਘੱਟ ਆ, ਲੋ ਫੈਟ ਆ ਜੀ ਦੁੱਧ ਦੀ ਮਾਰਕੀਟ 'ਤੇ। ਸਿਹਤ ਅਤੇ ਰੋਗਤਕਤਾ ਇਹਦੀ ਜੀ ਘੱਟ ਆ। ਠੀਕ ਹੈ ਜੀ। ਮੌਸਮ ਤਾਂ ਇਹ ਕਿਹੜਾ ਭਾਲਦੀ ਆ ਜ਼ਿਆਦਾ? ਇਹ ਠੰਡਾ ਮੌਸਮ ਜ਼ਿਆਦਾ ਪਸੰਦ ਕਰਦੀ ਹੈ ਜੀ HF ਨਸਲ ਦੀ ਗਾਂ। ਤੇ ਜੇ ਆਪਾਂ ਚਾਰੇ ਦੀ ਗੱਲ ਕਰੀਏ ਵੀ ਚਾਰੇ ਦੀ ਖਪਤ ਇਹਦੀ ਬਹੁਤ ਜ਼ਿਆਦਾ ਵਾ। ਖਾਣ ਪੀਣ ਨੂੰ ਥੋੜ੍ਹਾ ਜਿਹਾ ਖੁੱਲ੍ਹੀ ਹੁੰਦੀ ਹੈ ਜੀ, ਜਿਵੇਂ ਚਾਰ ਚੂਰ ਜ਼ਿਆਦਾ ਪਸੰਦ ਕਰਦੀਆਂ ਗਾਈਆਂ HF। ਤਾਂ ਜੇ ਜ਼ਿਆਦਾ ਆਪਾਂ ਦੁੱਧ ਵੀ ਲੈਣਾ ਤਾਂ ਇਹਨਾਂ ਦਾ ਚਾਰੇ ਦੀ ਖਪਤ ਵੀ ਜ਼ਿਆਦਾ ਹੋਊਗੀ ਜ਼ਰੂਰ ਜੀ। ਤੇ ਉਮਰ ਇਹਦੀ ਹੁੰਦੀ ਹੈ ਜੀ HF ਗਾਂ ਦੀ 5 ਤੋਂ 6 ਸਾਲ। ਠੀਕ ਹੈ ਜੀ। ਤੇ ਜੇ ਆਪਾਂ ਬੱਚੇ ਪੈਦਾ ਕਰਨ ਦੀ ਸਮਰੱਥਾ ਦੇਖੀਏ ਤਾਂ ਜੀ IVF ਵੀ ਚਾਹੀਦਾ ਜੀ ਇਹਦਾ। ਠੀਕ ਹੈ ਜੀ। IVF ਦਾ ਮਤਲਬ ਹੁੰਦਾ ਵਾ ਜੀ ਮਾਤਾ ਗਾਂ ਡੋਨਰ HF cow ਤੋਂ ਆਂਡੇ ਲਏ ਜਾਂਦੇ ਆ। ਇਹ ਆਂਡੇ ਲੈਬ ਵਿੱਚ ਬੂਲ ਦੇ ਸਪਰਮ ਨਾਲ ਮਿਲਾਏ ਜਾਂਦੇ ਆ ਜੀ। ਭਰੂਣ ਬਣਾਇਆ ਜਾਂਦਾ। ਜੋ ਭਰੂਣ ਸਿਹਤਮੰਦ ਹੁੰਦੇ ਆ ਜੀ, ਉਹ ਕਿਸੇ ਹੋਰ ਗਾਂ ਜਾਂ ਸੈਰੋਗੇਟ ਮਾਂ ਦੇ ਪੇਟ ਵਿੱਚ ਪਾਏ ਜਾਂਦੇ ਆ। ਫਿਰ ਉਹ ਗਾਂ 9 ਮਹੀਨੇ ਬਾਅਦ ਇੱਕ ਨਵਾਂ ਬੱਚੇ ਨੂੰ ਜਨਮ ਦਿੰਦੀ ਹੈ। ਠੀਕ ਹੈ ਜੀ। IVF ਦੇ ਫਾਇਦੇ ਕੀ ਹੈ ਜੀ? ਉੱਚ ਦੁੱਧ ਦੇਣ ਵਾਲੇ ਬੱਚੇ ਪੈਦਾ ਹੁੰਦੇ ਇਹਦੇ ਨਾਲ ਜੀ। ਜੈਨੇਟਿਕ ਗੁਣਵੱਤਾ ਨੂੰ ਬਿਹਤਰ ਕੀਤਾ ਜਾਂਦਾ ਵਾ। ਇੱਕ ਮਾਂ ਗਾਂ ਤੋਂ ਇੱਕ ਵਾਰ ਕਈ ਭਰੂਣ ਬਣ ਸਕਦੇ ਆ, ਜਿਸ ਨਾਲ ਉਤਪਾਦਨ ਵੱਧਦਾ ਹੈ। ਬੂਲ ਅਤੇ ਗਾਂ ਦੀ ਚੋਣ ਖਾਸ ਕਰਕੇ ਉੱਚ ਗੁਣਵੱਤਾ ਵਾਲੀਆਂ ਨਸਲਾਂ ਤੋਂ ਕੀਤੀ ਜਾਂਦੀ ਹੈ। ਠੀਕ ਹੈ ਜੀ। ਤਾਂ ਜੇ ਆਪਾਂ ਵੇਖੀਏ IVF ਦਾ ਖਰਚਾ ਕਿੰਨਾ ਜੀ, ਇਹਦੀ ਲਾਗਤ 5000 ਤੋਂ ਲੈ ਕੇ 15,000 ਜਾਂ ਹੋਰ ਵੀ ਵੱਧ ਸਕਦੀ ਹੈ। ਠੀਕ ਹੈ ਜੀ।
ਤੇ ਹੁਣ ਜੇ ਆਪਾਂ ਜਰਸੀ ਗਾਂ ਦੀ ਗੱਲ ਕਰੀਏ ਜੀ, ਤਾਂ ਜਰਸੀ ਗਾਂ ਜਿਹੜੀ ਹੈਗੀ ਆ ਜੀ, ਉਹ ਯੂਕੇ ਦੀ ਗਾਂ ਵਾ ਜੀ, ਯਾਨੀ ਆਈਲੈਂਡ, ਜਰਸੀ ਆਈਲੈਂਡ, ਠੀਕ ਹੈ ਜੀ। ਤਾਂ ਜੇ ਆਪਾਂ ਦੁੱਧ ਦੀ ਇਹਦੀ ਗੱਲ ਕਰੀਏ ਤਾਂ ਐਵਰੇਜ ਦੁੱਧ ਜੀ ਜਰਸੀ ਗਾਂ ਦਾ 12 ਤੋਂ 15 ਲੀਟਰ ਮੰਨਿਆ ਗਿਆ ਵਾ, ਠੀਕ ਆ ਜੀ। ਤੇ ਹੁਣ ਤਾਂ ਵੈਸੇ ਇਹਨਾਂ ਦੇ ਵੀ ਬੁੱਲ ਬਹੁਤ ਚੰਗੇ ਆ ਗਏ, ਜਿਵੇਂ ਬਿੱਗ ਸ਼ਾਟ ਬੂਨ ਹੋ ਗਿਆ, ਬਿੱਗ ਸ਼ਾਟ ਵਰਗੇ ਬੁੱਲ ਦਾ ਜੀ ਹੁਣ ਦੇਖੋ ਕਿੰਨਾ ਆਪਾਂ ਨੂੰ ਪਤਾ ਹੀ ਹੈ, 10-10 ਹਜ਼ਾਰ ਲੀਟਰ ਪਲੱਸ ਦੁੱਧ ਦੇ ਰਹੇ ਆ, ਮਤਲਬ ਕਿ 30-30 ਲੀਟਰ ਨੂੰ ਬਿੱਗ ਸ਼ਾਟ ਦੁੱਧ ਪਹੁੰਚ ਚੁੱਕਿਆ ਵਾ ਜੀ, ਠੀਕ ਆ ਜੀ। ਤੇ ਹੁਣ ਜੇ ਆਪਾਂ ਇਹਦੀ ਫੈਟ ਦੀ ਗੱਲ ਕਰੀਏ, 5 ਤੋਂ 6 ਇਹਦੀ ਫੈਟ ਆ ਰਹੀ ਹੈ ਜੀ, ਤੇ ਫੈਟ ਦਾ ਰੇਟ ਹਾਈ, ਬਹੁਤ ਜ਼ਿਆਦਾ ਰੇਟ ਆ ਜੀ ਇਸ ਦਾ। ਤੇ ਜੇ ਆਪਾਂ ਸਿਹਤ ਪੱਖੋਂ ਗੱਲ ਕਰੀਏ, ਸਿਹਤ ਪੱਖੋਂ ਬਿਲਕੁਲ ਇਹ ਠੀਕ ਠਾਕ ਰਹਿੰਦੀ ਹੈ ਜੀ ਗਾਂ, ਕੋਈ ਜ਼ਿਆਦਾ ਇਹ ਬਿਮਾਰ ਨਹੀਂ ਹੁੰਦੀਆਂ ਗਾਵਾਂ ਜਰਸੀ ਦੀਆਂ। ਤੇ ਮੌਸਮ ਇਹ ਠੰਡਾ ਤੇ ਹਲਕਾ ਜਿਹਾ ਗਰਮ ਭਾਲਦੀਆਂ ਵਾ, ਠੀਕ ਆ ਜੀ। ਤੇ ਜੇ ਆਪਾਂ ਇਹਨਾਂ ਦੇ ਚਾਰੇ ਦੀ ਗੱਲ ਕਰੀਏ ਤਾਂ HF ਦੇ ਮੁਕਾਬਲੇ ਬਹੁਤ ਹੀ ਘੱਟ ਚਾਰਾ ਇਹਨਾਂ ਨੂੰ ਚਾਹੀਦਾ ਹੁੰਦਾ ਵਾ, ਠੀਕ ਆ ਜੀ। ਤੇ ਜੇ ਆਪਾਂ ਇਹਨਾਂ ਦੀ ਉਮਰ ਦੀ ਗੱਲ ਕਰੀਏ ਤਾਂ 6 ਤੋਂ 8 ਸਾਲ ਇਹਨਾਂ ਦੀ ਉਮਰ ਹੁੰਦੀ ਆ, ਠੀਕ ਆ ਜੀ। ਤੇ ਬੱਚੇ ਪੈਦਾ ਕਰਨ ਦੀ ਸਮਰੱਥਾ ਇਹਨਾਂ ਦੀ ਕੁਦਰਤੀ ਬਹੁਤ ਹੀ ਜ਼ਿਆਦਾ ਸਟਰੋਂਗ ਹੁੰਦੀ ਆ, ਤੇ ਜਾਂ ਆਪਾਂ ਆਰਟੀਫਿਸ਼ੀਅਲ ਵੀ ਇਹਨਾਂ ਦੇ ਆਪਾਂ ਬੱਚੇ ਧਰਵਾ ਸਕਦੇ, ਜਿਵੇਂ AI ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ ਜੀ। ਉਸ ਤੋਂ ਅੱਗੇ ਜੇ ਆਪਾਂ ਜੀ ਇਹਨਾਂ ਦੀ ਦੁੱਧ ਦੀ ਰੇਟਿੰਗ ਦੀ ਗੱਲ ਕਰੀਏ ਤਾਂ ਜਿਹੜੀ HF ਆ, ਇਹਨੂੰ ਦੁੱਧ ਦੇ ਵਿੱਚ 5 ਸਟਾਰ ਰੇਟਿੰਗ ਦਿੱਤੀ ਗਈ ਆ ਜੀ, ਤੇ ਜਰਸੀ ਨੂੰ 4 ਸਟਾਰ ਰੇਟਿੰਗ ਦਿੱਤੀ ਗਈ ਆ। ਤੇ ਫੈਟ ਦੇ ਵਿੱਚ HF ਗਾਂ ਨੂੰ 2 ਸਟਾਰ ਮਿਲ ਰਹੇ ਆ ਜੀ, ਤੇ ਜਰਸੀ ਨਸਲ ਨੂੰ ਜੀ 5 ਸਟਾਰ ਦੁੱਧ, 5 ਸਟਾਰ ਮਿਲ ਰਹੇ ਨੇ ਹੈਗੇ ਜੀ ਫੈਟ ਦੇ ਵਿੱਚ। ਤੇ ਸਿਹਤ ਵਿੱਚੋਂ ਜੇ ਆਪਾਂ ਸਿਹਤ ਪੱਖੋਂ ਗੱਲ ਕਰੀਏ ਤਾਂ HF ਨੂੰ ਸਿਰਫ 1 ਸਟਾਰ ਮਿਲ ਰਿਹਾ ਹੈ, ਕਿਉਂਕਿ HF ਨੂੰ ਬਿਮਾਰੀਆਂ ਤਕਰੀਬਨ ਬਹੁਤ ਹੀ ਜ਼ਿਆਦਾ ਲੱਗਦੀਆਂ ਨੇ, ਇਹਦਾ ਇਮਿਊਨ ਸਿਸਟਮ ਬਹੁਤ ਹੀ ਵੀਕ ਹੁੰਦਾ HF ਦਾ। ਤੇ ਜਰਸੀ ਨੂੰ ਸਿਹਤ ਪੱਖੋਂ 2 ਸਟਾਰ ਮਿਲੇ ਹੋਏ ਨੇ ਜੀ। ਇੱਕ ਇਹੋ ਜਿਹੀ ਨਸਲ ਵੀ ਹੈ ਜਿਹਨੂੰ ਆਪਾਂ ਬਹੁਤ ਹੀ ਜ਼ਿਆਦਾ ਵਰਤਦੇ ਹਾਂ ਤੇ ਉਹਨੂੰ ਸਿਹਤ ਪੱਖੋਂ 5 ਸਟਾਰ ਮਿਲੇ ਹੋਏ ਨੇ ਜੀ। ਜੇ ਤੁਸੀਂ ਚਾਹੁੰਦੇ ਹੋ ਉਸ ਨਸਲ ਬਾਰੇ ਵੀ ਦੱਸਾਂ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ। ਤੇ ਜੇ ਵੇਖਿਆ ਜਾਵੇ ਤਾਂ ਇਹ ਦੋਨੇ ਗਾਈਆਂ ਵਿਦੇਸ਼ੀ ਗਾਈਆਂ ਨੇ ਜੀ, ਦੋਨੇ ਆਪੋ ਆਪਣੀ ਥਾਂ 'ਤੇ ਬਹੁਤ ਹੀ ਵਧੀਆ ਨੇ। ਮਤਲਬ ਕਿ ਜੇ ਆਪਾਂ ਦੇਖੀਏ, HF ਦਾ ਦੁੱਧ ਦਾ ਰਿਕਾਰਡ ਬਹੁਤ ਜ਼ਿਆਦਾ ਵਾ ਤੇ ਫੈਟ ਪਰਸੈਂਟੇਜ ਘੱਟ ਆ, ਤੇ ਸਿਹਤ ਪੱਖੋਂ ਬਾਹਲੀ ਆਪਾਂ ਮਤਲਬ ਕਿ ਬਿਮਾਰੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ, ਪਰ ਜੇ ਆਪਾਂ ਗੌਰ ਕਰੀਏ ਤਾਂ ਬਿਮਾਰੀ ਨਹੀਂ ਵੀ ਲੱਗ ਸਕਦੀ, ਐਡੀ ਨਹੀਂ ਗੱਲ। ਤੇ ਜਰਸੀ ਨੂੰ ਦੇਖਿਆ ਜਾਵੇ ਤਾਂ ਦੁੱਧ HF ਦੇ ਮੁਕਾਬਲੇ ਘੱਟ ਹੁੰਦਾ, ਪਰ ਫੈਟ ਪਰਸੈਂਟੇਜ ਬਹੁਤ ਹੀ ਜ਼ਿਆਦਾ ਹੁੰਦੀ ਆ ਤੇ ਬਿਮਾਰੀਆਂ ਲੱਗਣ ਦੇ ਬਹੁਤ ਹੀ ਘੱਟ ਚਾਂਸ ਹੁੰਦੇ ਨੇ ਜਰਸੀ ਨਸਲ ਨੂੰ, ਠੀਕ ਆ ਜੀ। ਤੇ ਜੇ ਤੁਸੀਂ ਚਾਹੁੰਦੇ ਹੋ ਮੈਂ ਇੱਕ ਹੋਰ ਨਸਲ ਬਾਰੇ ਦੱਸਾਂ, ਜਿਵੇਂ ਕਿ ਹੋਰ ਕਈ ਨਸਲਾਂ ਹੋ ਗਈਆਂ, ਇੱਕ ਨਸਲ ਨੂੰ 5 ਸਟਾਰ ਵੀ ਮਿਲ ਰਹੇ ਨੇ ਸਿਹਤ ਪੱਖੋਂ, ਤੁਸੀਂ ਚਾਹੁੰਦੇ ਹੋ ਦੱਸਾਂ ਤਾਂ ਉਸ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਵੀਡੀਓ ਚੰਗੀ ਲੱਗੇ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।